ਤਾਂ ਮੇਰੀ ਥਾਂ ਪੱਕੀ।
ਹਾਂ ਬਾਬਾ, ਮੈਂ ਪਾ।
ਪੁੱਛੋ।
ਹਾਂ, ਪਾ।
ਪੱਕੀ ਗੱਲ ਹੈ ਨਾ?
ਹਾਂ, ਮੰਮੀ ਜੀ ਮੇਰਾ ਜਲਾਵਾ।
ਹਾਂ, ਜੇ ਨਾ ਪਾਈ ਫੇਰ ਤੈਨੂੰ ਪਤਾ ਹੀ ਆ।
ਨਹੀਂ, ਮੈਂ ਪਾਉਂਗੀ ਨਾ। ਨਹੀਂ ਨਹੀਂ, ਪਾਉਂਗੀ। ਇੰਨੇ ਜਣੇ ਤਾਂ ਪਾਉਂਗੀ।
ਠੀਕ ਹੈ ਨਾ? ਬੇੜੇ ਪਾਰ। ਕੀ ਕਰਨਾ? ਕੀ ਕਰਨਾ?
ਰੌਲਾ ਬੰਦ ਭਾਈ।
ਖੇਤ ਮੱਟੀ ਲੱਗੀ ਵੀ ਆ?
ਹਾਂ, ਲੱਗੀ।
ਲੱਗੀ ਵੀ ਆ ਨਾ? ਸੱਤ ਡੰਗ ਉੱਥੇ ਲੱਸੀ ਪਾਇਆ ਚੁੱਪ ਕਰਕੇ ਜਾ ਕੇ।
ਬਾਬਾ, ਮੁੰਡਾ ਜਾਂਦਾ ਨਹੀਂ।
ਤੂੰ
ਮੈਂ ਬਾਰ ਬਾਰ
ਚੱਲ ਇੱਕ ਦਿਨ ਡੋਲੂ ਭਰ ਕੇ ਲੈ ਜਾ 2.25 ਕਿਲੋ ਲੱਸੀ ਦਾ।
ਆਓ ਲੈ।
ਲੈ ਜਾਏਗੀ ਨਾ? ਇੱਕ ਕੱਪੜਾ ਲੈ ਜੀ, ਮੱਟੀ ਝਾੜ ਕੇ ਸਮਾਰ ਕੇ ਲੱਸੀ ਪਾਇਆ ਕਿ ਜਿੱਦਣੇ ਗੁੱਡੇ ਦਾ ਸ਼ਗਨ ਪੈ ਗਿਆ, ਉਦਣੇ ਫੇਰ ਡੋਲੂ ਭਰ ਕੇ ਪਾ ਕੇ ਜਾਊਂਗੀ। ਜਾਂ ਬੇੜੇ ਪਾਰ ਬਹਿ ਜਾ।
ਲੱਗੇ।
ਹਾਂ ਭਾਈ, ਪੁੱਛ ਲੈਣੀ ਆ ਕਿ ਹੁਕਮ ਲੈਣਾ ਹੈ? ਫਿਰ ਤਾਂ ਪੁੱਛ ਹੀ ਲੈਣੀ ਪਊ ਜੇ ਪਸ਼ੂਆਂ ਨੂੰ ਵਾਧਾ ਨਹੀਂ ਹੁੰਦਾ। 20 ਲੱਖ ਦਾ ਲਿਆਉਂਦੇ ਆ, ਅਗਲੇ ਦੇ 10 ਕਿਲੋ ਦੁੱਧ ਦਿੰਦਾ। ਸਾਡੇ ਘਰੇ ਆ ਕੇ, ਸਾਡੇ ਘਰੇ ਆ ਕੇ ਕੱਟੇ ਵਾਲਾ ਕਿਉਂ ਬਣ ਜਾਂਦਾ? ਕਿਉਂ ਸਾਡੇ ਘਰੇ ਆ ਕੇ ਰੇਹ ਬਣ ਜਾਂਦੀ ਆ ਅਗਲੇ ਦੇ? ਰੋ ਨਾ ਮਾਈ, ਤੂੰ ਤਾਂ ਸਾਡੀ ਮਾਂ ਵਰਗੀ ਆ। ਨਾ ਨਾ ਮਾਈ, ਫਿਰ ਮੈਂ ਬਹੁਤ ਬਹਿ ਜਾਣਾ, ਮੈਂ ਵੀ ਮਾਂ ਬਹਿ ਜਾਣਾ ਮੈਂ ਵੀ ਫਿਰ। ਨਾ, ਅਸੀਂ ਤਾਂ ਲੋਕਾਂ ਦਾ ਪੀਰ ਤੋਂ ਭਲਾ ਕਰਾਉਣਾ ਮਾਈ, ਢੂਹਾ ਕੁੱਟਦੇ ਆ। ਕੁਛ ਕਾਸੇ 'ਚ ਵੀ ਨਹੀਂ ਵਾਧਾ ਹੁੰਦਾ, ਤੂੰ ਛੱਡ ਪਸ਼ੂਆਂ ਨੂੰ। ਸੋਚਦੇ ਕੁਛ ਹੋਰ ਆ, ਬਣਦਾ ਕੁਛ ਹੋਰ ਆ। ਜੇ ਰਾਤ ਨੂੰ ਮੱਥ ਲਿਆ ਵੀ ਬਠਿੰਡੇ ਜਾਣਾ, ਬਠਿੰਡੇ ਨਹੀਂ ਜਾਂਦੇ ਤੜਕੇ ਨੂੰ, ਬਰਨਾਲੇ ਨੂੰ ਕੰਨੀ ਨੂੰ ਜਾਵੋਗੇ ਜਾਂ ਮੋੜ। ਜਿੰਨੇ ਮੈਂਬਰ ਆ ਕਿਸੇ ਦੀ ਨਾ ਕੋਈ ਸੁਣੇ। ਠੀਕ ਹੈ ਨਾ? ਇਹ ਸਿਸਟਮ ਚੱਲੀ। ਬੱਚੇ ਦੀ ਸ਼ਾਦੀ ਆ? ਕੈ ਬੱਚੇ ਆ? ਗੁੱਡੀ ਆ। ਲੈ ਹੁਣ ਬੱਚਾ ਵੀ ਬਾਈ ਬਾਬਾ ਕਰੂ ਕਿਰਪਾ, ਬੱਚੇ ਦਾ ਵੀ ਵਿਆਹ ਹੋ ਜੂ। ਇੱਕ ਮੈਨੂੰ ਗੱਲ ਦੱਸ ਵੀ ਖੇਤ ਮੱਟੀ ਦੋ ਨੇ, ਇੱਕ ਕਿਹਦੇ ਕੱਪੜੇ ਦਿੰਦੇ ਆ?
ਅਸੀਂ ਕੱਪੜੇ ਨਹੀਂ ਦਿੰਦੇ ਜੀ, ਖੁੱਦੋ ਖੁੰਡੀ ਦਿੰਦੇ ਆ ਬਾਬਾ ਜੀ।
ਖੁੱਦੋ ਖੁੰਡੀ। ਇੱਕ ਕਿਹਨੂੰ ਹੋਰ ਮੰਨਦੀ ਆ? ਇੱਕ ਨੂੰ। ਇੱਕ ਕੁਮਾਰਾ ਖੜਾ ਵਾ, ਕੌਣ ਆ ਤੁਹਾਡਾ ਇਹ?
ਇੱਕ ਤਾਂ ਇਹਦਾ ਚਾਚਾ ਪੂਰਾ ਹੋਇਆ ਜੀ, ਉਹ ਤਾਂ ਹੁਣੀ ਪੂਰਾ ਹੋਇਆ ਥੋੜੇ ਮਹੀਨੇ ਹੋਏ।
ਹਾਂ,
ਉਹ ਵੀ ਬਾਬਾ ਜੀ ਨੂੰ ਜਿਹੜੇ ਨੂੰ ਮੰਨਦੇ ਆ ਅਸੀਂ, ਉਹ ਕੁਮਾਰਾ ਹੀ ਸੀ, ਛੋਟਾ ਜਿਹਾ।
ਮੈਂ ਕਿਹਾ ਕੁਮਾਰਾ ਖੜਾ,
ਹਾਂਜੀ।
ਕੁਮਾਰੇ ਨੂੰ ਮੰਨਦੇ ਹੋ?
ਹਾਂਜੀ, ਉਹਨੂੰ ਮੰਨਦੇ।
ਉਹਦਾ ਖੁੱਦੀ ਖੁੰਡਾ ਦਿੰਦੇ ਆ ਤੇ ਨਾਲ ਦੁਪੱਟਾ?
ਨਹੀਂ ਜੀ, ਇਕੱਲੇ
ਕੱਲਾ ਖੁੱਦੋ।
ਹਾਂਜੀ, ਕੱਲੀ ਕੁੜੀ ਆ ਸਾਡੀ। ਪਹਿਲਾਂ ਤੋਂ ਸਾਡੇ ਮੇਰੀ ਸੱਸ ਹੈ ਨਹੀਂ ਸੀ।
ਮਾਈ, ਉਹਨੂੰ ਕੱਪੜੇ ਤਾਂ ਦੋ ਜਾਂ ਉਹਨੂੰ ਕੋਈ ਦੁਪੱਟਾ ਤਾਂ ਦੋ, ਤੇੜ ਤਾਂ ਢਕੇ ਉਹ।
ਇਹ ਸਾਡੇ ਜੀ ਜਿਵੇਂ ਮੇਰੀ ਤਾਈ ਜੀ ਦਿੰਦੇ ਸੀ, ਤਾਈ ਸੱਸ, ਉਵੇਂ ਮਗਰ ਮੈਂ ਲੱਗੀ, ਮੇਰੇ ਸੱਸ।
ਕੋਈ ਬੁੜੀਆਂ ਵਾਲਾ ਸੂਟ ਵੀ ਦਿੰਦੇ ਸੀ?
ਨਹੀਂ ਜੀ, ਉਹ ਨਹੀਂ।
ਕਦੋਂ ਦਿੱਤਾ ਸੀ?
ਨਾ ਜੀ, ਮੈਂ ਨਹੀਂ।
ਨਹੀਂ ਦਿੱਤਾ?
ਨਾ ਜੀ।
ਪੱਕੀ ਗੱਲ ਆ?
ਹਾਂਜੀ।
ਕੋਈ ਦੋ ਵਿਆਹ ਤੁਹਾਡੇ ਪਹਿਲਾਂ ਅੱਗੇ ਪਿੱਛੇ ਹੋਏ ਨੇ ਕਿਸੇ ਦੇ?
ਦੋ ਵਿਆਹ ਤਾਂ ਨਾ ਇੱਥੇ ਤਾਂ
ਹੋਏ ਨੇ। ਪਹਿਲੇ ਘਰ ਵਾਲੀ ਉਹਦੇ ਮਰੀ ਤੇ ਦੁਬਾਰੇ ਉਹਨੇ ਵਿਆਹ।
ਸਾਡੇ ਤਾਇਆ ਜੀ ਤਾਂ ਸੀਗੇ।
ਠੀਕ ਹੈ ਨਾ?
ਹਾਂਜੀ, ਘਰਾਂ।
ਆਹੋ, ਚੱਲ ਘਰਾਂ ਚ ਮਾਈ ਹੈ ਤਾਂ ਖੂਨ ਤੁਹਾਡਾ ਹੀ ਆ ਨਾ। ਹੋਇਆ ਨਾ ਇਹ ਕੰਮ? ਠੀਕ ਆ। ਹੁਣ ਮੱਟੀ ਵਾਲੇ ਨੂੰ ਮੰਨਦੇ ਹੋ, ਠੀਕ ਆ ਨਾ? ਇੱਕ ਮੈਨੂੰ ਐਂ ਗੱਲ ਦੱਸ ਵੀ ਮਾਈ, ਤੁਹਾਡਾ ਕੋਈ ਐਕਸੀਡੈਂਟ ਵੀ ਹੋਇਆ ਸੀ? ਕਿਹਦਾ ਹੋਇਆ ਸੀ? ਬੱਚੇ ਦਾ ਹੋ ਗਿਆ ਸੀ। ਉਹ ਕਹਿੰਦਾ ਮੈਨੂੰ ਧੱਕਿਆ ਵੱਜਦਾ, ਕਹਿੰਦਾ ਮੈਨੂੰ ਧੱਕਾ ਵੱਜਦਾ, ਚੱਕ ਕੇ ਮੂਹਰੇ ਮਾਰਦਾ। ਉਹ ਘਰੇ ਵੀ ਕਦੇ ਕਦਾਈ ਡਿੱਗ ਪੈਂਦਾ। ਕੌਣ ਡਿੱਗ ਪੈਂਦਾ ਘਰੇ?
ਉਹ ਤਾਂ ਨਹੀਂ ਦੇਖਦਾ ਤਾਂ ਨਹੀਂ, ਪਰ ਰੌਲਾ ਵਾਧੂ ਪਾਉਂਦਾ ਜਦੋਂ ਬਾਹਰ ਜਾਂਦਾ ਸੀ ਇਸ ਤਰ੍ਹਾਂ।
ਉਹ ਤੂੰ ਮੈਨੂੰ ਨਾ ਦੱਸ ਮਾਈ, ਮੈਨੂੰ ਨਾ ਦੱਸ। ਮੈਂ ਫੌਜੀ ਦੀ ਔਲਾਦ ਆ, ਮੇਰਾ ਪਿਓ ਫੌਜੀ ਸੀ। ਅਸੀਂ ਫਕੀਰੀ ਐਵੇਂ ਨਹੀਂ ਕਰੀ, ਅਸੀਂ ਤਾਂ ਬਹੁਤ ਉਹ ਸੀਗੇ, ਅਸੀਂ ਤਾਂ ਫੌਜੀ, ਤੁਹਾਨੂੰ ਪਤਾ ਹੀ ਫੌਜੀ ਹੁੰਦੇ ਕਿਹੋ ਜਿਹੇ ਆ। ਉਹ ਕਿਸੇ ਗੱਲ ਨਾਲ ਹੀ ਬਸ ਬਾਬੇ ਨੇ ਬਣਾ ਲਿਆ ਸਾਨੂੰ।
ਉਹੀ ਰੌਲਾ ਪਾਉਂਦਾ।
ਉਹ ਤਾਂ ਕਿਸੇ ਦੀ ਵੀ ਨਹੀਂ ਮੰਨਦਾ।
ਨਾ।
ਜਦੋਂ ਘਰੋਂ ਬਾਹਰ ਰਹਿੰਦਾ ਤਾਂ ਬਿਲਕੁਲ, ਜਦੋਂ ਘਰੇ ਗੇਟ ਵੜ ਜਾਂਦਾ, ਕਦੇ ਕੱਪੜੇ ਹੀ ਪਾਣ ਸਹੀ ਜਾਂਦਾ ਹੈ, ਇੰਨਾ ਚੜ ਜਾਂਦਾ ਤੇ ਭੁਲੇਖਾ ਪੈਂਦਾ।
ਵਧੀਆ। ਹਾਂਜੀ। ਭੁਲੇਖਾ ਕਹਿੰਦਾ ਜੀ ਵੀ ਮੈਨੂੰ ਭੁਲੇਖਾ ਪੈਂਦਾ ਜਿਵੇਂ ਕੋਈ ਮੈਨੂੰ ਚਿੱਟੇ ਜਿਹੇ ਕੱਪੜਿਆਂ ਵਾਲਾ।
ਆ ਉਹੀ ਉਹੀ ਆ, ਉਹੀ ਪੈਂਦਾ। ਪੀਰ ਨੂੰ ਮੰਨਦੇ ਹੋ ਤੁਸੀਂ?
ਨਾ ਜੀ।
ਆਪਦੇ ਸਿੱਖ ਸ਼ਹੀਦ ਨੂੰ?
ਅਸੀਂ ਕਿਸੇ ਨੂੰ ਨਹੀਂ ਮੰਨਦੇ, ਗੁਰਦੁਆਰੇ ਜਾਂਦੇ।
ਗੁਰਦੁਆਰੇ ਜਾਂਦੇ ਹੋ? ਚੰਗੀ ਗੱਲ ਆ, ਜਾਇਆ ਕਰੋ। ਸਵੇਰ ਦੇ ਟਾਈਮ ਨਹਾ ਧੋ ਕੇ ਜਾਇਆ ਕਰੋ। ਪਹਿਲਾਂ ਕਿਤੇ ਹੋਰ ਰਹਿੰਦੇ ਸੀ?
ਨਹੀਂ ਬਾਬਾ ਜੀ, ਅਸੀਂ ਤਾਂ ਇੱਥੇ ਹੀ ਰਹਿੰਦੇ ਹਾਂ। ਫੇਰ ਅਸੀਂ ਮੰਡੀ ਵਾਗੇ ਸੀ, ਅਸੀਂ ਉੱਥੇ ਘਰ ਲੈ ਲਿਆ।
ਇੱਥੋਂ ਜਾ ਕੇ ਮੰਡੀ ਲੈ ਲਿਆ, ਮੰਡੀਓਂ ਫਿਰ ਇੱਥੇ ਆ ਤੇ ਰਹਿਣ ਨੂੰ ਜੀ ਉੱਧਰ ਵੀ ਲੱਗਿਆ।
ਫੇਰ।